ਉਸ ਤੋਂ ਅੱਗੇ ਆ ਗਿਆ ਜੀ 855, 2021 ਦੇ ਮਾਰਕੇ, 22 ਦੀ ਆਰਸੀ, 14 ਦੇ ਟਾਇਰਾਂ 'ਚ।
14 ਦੇ ਟਾਇਰਾਂ 'ਚ।
ਟੂ ਸਪੀਡ ਵਾਲਾ, ਕੱਕੇ ਵਾਲਾ ਬੰਪਰ ਲੱਗਿਆ ਹੈ, ਫਾਈਬਰ ਦੀ ਛਤਰੀ, ਪੂਰਾ ਸਮਾਨ ਅਸੈਸਰੀ ਨਾਲ ਭਰਿਆ ਹੋਇਆ ਟਰੈਕਟਰ ਹੈ ਜੀ, ਜਮਾਂ ਨਵਾਂ ਟਰੈਕਟਰ ਹੈ ਜੀ।
ਕਿਆ ਬਾਤ ਹੈ।
ਮੇਰੇ ਹਿਸਾਬ ਨਾਲ ਇਹ 900 ਘੰਟੇ ਚੱਲਿਆ ਜੀ, ਸਿਰਫ 900 ਘੰਟਾ ਚੱਲਿਆ ਜੀ।
900 ਘੰਟੇ ਚੱਲਿਆ ਬਈ, ਹੈ ਨਾ?
ਹਾਂ, ਬਿਲਕੁਲ ਓਕੇ ਟਰੈਕਟਰ ਹੈ ਯਾਰ, ਆਪਣੇ ਕੋਲੇ ਟਰੈਕਟਰ ਉਹੋ ਜਿਹਾ ਮਿਲਦਾ ਨਹੀਂ ਖੋਸੇ।
ਸਹੀ ਗੱਲ ਆ ਬਈ, ਜਮਾਂ ਨਵਾਂ।
ਨਵਾਂ ਟਰੈਕਟਰ ਹੈ ਜੀ।
ਬਾਈ ਨੇ ਜਿਹਨੇ ਸ਼ੌਂਕ ਨਾਲ ਰੱਖਿਆ ਸੀ ਪੂਰਾ ਨਾ। ਬਾਈ, ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦੀ 6 ਲੱਖ ਤੇ 85,000 ਜੀ।
6,85,000 ਰੁਪਏ ਬਈ।
ਹਾਂ, ਬਿਲਕੁਲ ਨਵਾਂ ਟਰੈਕਟਰ, ਨਵਾਂ ਜਮਾਂ। MRF ਦੇ ਟਾਇਰ ਆ, ਸਾਰਾ ਕੁਝ ਨਾਲ ਦਾ ਨਾਲ ਨਾਲ ਵੀ, ਕਿਸੇ ਨੇ ਐਵੇਂ ਵੀ ਬਾਹਰ ਸ਼ੌਂਕ ਨਾਲ ਬਾਹਰ ਨੂੰ ਕੱਢਿਆ
ਹਾਂ, ਸ਼ੌਂਕ ਪੂਰੇ ਕਢਵਾਏ ਬਈ, ਹਨਾ, ਟੇਪ ਟੂਪ ਕਰਾਈ ਆ ਮਨ ਕੱਢਾ, ਹਨਾ ਬਈ। ਤੇ ਉਸ ਤੋਂ ਅਗਲਾ ਬਈ?
ਉਸ ਤੋਂ ਅਗਲਾ ਹਾਲੈਂਡ ਹੈ ਜੀ, ਸਪੈਸ਼ਲ ਐਡੀਸ਼ਨ, 2021 ਮਾਡਲ ਹੈ ਜੀ।
ਇਹ ਤਾਂ ਬਈ ਐਂ ਲੱਗਦਾ ਜਮਾਂ ਹੀ ਨਵਾਂ ਹੀ ਖੜਾ ਨਾ ਬਈ।
ਇਹ 800 ਕੁਛ ਘੰਟੇ ਚੱਲਿਆ ਜੀ।
ਕਿਆ ਬਾਤ ਹੈ ਬਈ, ਪਲੱਸ ਇਹਦੇ ਐਕਸੈਸਰੀ ਵੇਖੋ, ਡੈਕ ਵੀ ਵੇਖੋ ਪੂਰਾ ਵੱਡਾ ਨਾ ਬਈ।
ਉਵੇਂ ਹੀ ਮਿਲੂਗਾ ਜੀ, ਕੋਈ ਨਟ ਵੀ ਨਹੀਂ ਲਹਿੰਦਾ ਇਹਦਾ।
ਕਿਆ ਬਾਤ ਹੈ।
ਟਰੈਕਟਰ ਵੀ ਜਮਾਂ ਨਵਾਂ ਹੈ, ਨੰਬਰ ਵੀ ਪੰਜਾਬ ਦਾ, PB 61 Jalalabad ਦਾ, ਫਸਟ ਪਾਰਟੀ ਦੇ ਪਹਿਲੇ ਓਨਰ ਦਾ ਹੀ ਹੈ ਜੀ।
ਅੱਛਾ, ਪਹਿਲੇ ਓਨਰ ਦਾ ਬਈ।
ਹਾਂਜੀ।
ਟਾਇਰ ਵੀ ਬਈ ਨਵੇਂ ਪਏ ਆ ਜਮਾਂ।
ਟਾਇਰ ਟੂਰ ਸਾਰਾ ਕੁਝ ਓਕੇ ਮਿਲੂਗਾ ਜੀ ਜਮਾਂ ਬਿਲਕੁਲ।
ਕਿਆ ਬਾਤ ਹੈ ਵੀ, ਦੇਖੋ ਲੁੱਕ ਕਿਉਂ ਟਰੈਕਟਰ ਦੀ, ਅਗਲੇ ਵੀ ਮਡਗਾਰਡ ਲੱਗੇ ਆ ਬਈ ਨਾਲ।
ਸਾਰਾ ਸਮਾਨ, ਅਸੈਸਰੀ ਨਹੀਂ ਆਪਾਂ ਕਦੇ ਲਾਹੀ ਖੋਸੇ, ਉਵੇਂ ਹੀ ਮਿਲੂਗੀ ਸਾਰੀ।
ਬਾਈ, ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦੀ ਸਿਰਫ 8 ਲੱਖ ਤੇ 35,000 ਰੁਪਏ ਜੀ।
8,35,000।
ਬਿਲਕੁਲ ਨਵੇਂ ਦਾ ਨਵਾਂ ਟਰੈਕਟਰ ਹੈ ਜੀ, ਸਿਰਫ 800 ਜੈਨੂਅਨ ਘੰਟਾ ਚੱਲਿਆ ਹੋਇਆ, ਇਹ ਨਹੀਂ ਗਾ।
ਬਾਈ, ਮੰਨ ਕੇ ਚੱਲ 70-80 ਹਜ਼ਾਰ ਦਾ ਸਮਾਨ ਹੀ ਲੱਗਿਆ ਤੇ।
ਲੱਗਿਆ ਜੀ, ਲੱਗਿਆ।
ਕਿਉਂ ਬਾਈ?
ਰੂਸ ਵੀ ਕਿਸੇ ਨੇ ਸ਼ੌਕ ਨਾਲ।
ਹਾਂ, ਬੈਂਪਰ ਹੀ ਵੇਖੋ ਵੀ ਲੱਗਿਆ ਪੂਰਾ ਇਹ
ਸਾਰਾ ਐ ਨਹੀਂ, ਉਹ ਨਹੀਂ ਯਾਰ, ਸਾਡੇ ਕੋਲੇ ਤੈਨੂੰ ਮੈਂ ਚੀਜ਼ ਜਿਹੜੀ ਨਾਲ ਆ ਗਈ, ਉਹ ਨਾਲ ਹੀ ਮਿਲਣੀ, ਨਹੀਂ ਲਾਹ ਕੇ ਰੱਖ ਲੈਂਦੇ ਲੋਕ।
ਰੇਸ ਵੀ ਬਾਈ, ਹੈ ਨਾ?
ਦੇਣੇ ਜ਼ਿਮੀਂਦਾਰ ਨੇ।
ਸਹੀ ਗੱਲ ਹੈ ਬਈ।
ਚੀਜ਼ 'ਚ ਨਹੀਂ ਕੋਈ ਕਮੀ ਮਿਲੂਗੀ।
ਸਹੀ ਗੱਲ।
ਇਹ ਟਰੈਕਟਰ ਦੀ ਹੋਰ ਵੀ ਗਾਰੰਟੀ ਆਪਣੀ, 15 ਕਲਟੀਵੇਟਰਾਂ ਤੇ ਵਾਹ ਲੇ ਬੰਦਾ।
ਠੀਕ ਆ।
15 ਕਲਟੀਵੇਟਰ ਦੋਨੇ ਲੀਵਰ ਥੱਲੇ ਲਾ ਕੇ ਵਾਹ ਕੇ ਫਿਰ ਦੇਵਾਂਗੇ।
ਫਿਰ ਦੇਵਾਂਗੇ।
ਹਾਂ, ਇਹਦੇ ਬੰਦਿਆਂ ਨੇ ਆਪਣੇ ਬੰਦੇ ਲਿਹਾਜੀਆਂ ਤੋਂ ਲਿਆਂਦਾ ਟਰੈਕਟਰ।
ਠੀਕ ਆ।
40,000 ਰੁਪਈਆ ਇਹ ਮੋਡੀਫਿਕੇਸ਼ਨ ਕਰਾ ਕੇ ਲਿਆਏ ਆ, ਐਸਕੇ ਬਠਿਆ ਜਿਹੜਾ ਮੋਗੇ ਆ ਬੰਦੇ।
ਮੋਗੇ ਬੰਦੇ।
ਮੋਗੇ, ਹੁਣ ਮੈਨੂੰ ਪਤਾ ਨਹੀਂ ਕਿਹੜੇ ਐਸਕੇ ਵਾਲੇ ਕਿ ਕਿਹੜੇ ਬਾਈ, ਉਹਨਾਂ ਦਾ ਨਾਂ ਨਹੀਂ ਪਤਾ।
ਠੀਕ ਆ।
ਪਰ ਉਹ ਬੰਦੇ ਉੱਥੋਂ ਕਰਾ ਕੇ ਲਿਆਏ, ਉਹ ਕਹਿੰਦੇ ਵੀ ਦੋਨੇ ਲੀਵਰ ਸੱਟ ਕੇ 15 ਹਲਾਂ ਤੇ ਵਾਹ ਕੇ ਤਸੱਲੀ ਕਰਕੇ ਫੇਰ ਲਿਜਾਵੇ ਟਰੈਕਟਰ।
ਕਿਆ ਬਾਤ ਆ
ਬੰਦਾ। ਹਾਂ, ਫੁੱਲ ਗਾਰੰਟੀ ਵਾਲਾ ਟਰੈਕਟਰ ਹੈ। ਨਹੀਂ ਐਡੀਸ਼ਨ ਮਾੜਾ ਮਾੜਾ ਧੂੰਆਂ ਜਿਹਾ ਮਾਰਦੇ ਨੇ, ਭੋਰਾ ਵੀ ਟਰੈਕਟਰ 'ਚ ਧੂੰਆਂ ਤਾਂ ਨੇੜੇ ਵੀ ਹੈ ਨਹੀਂ।
ਨੂੰ ਮੈਂ ਮੰਨ ਕੇ ਚੱਲੋ ਵੀ ਊਂ ਤਾਂ ਪਹਿਲਾਂ ਹੀ ਬਹੁਤ ਤਕੜੇ ਆ।
ਹਾਂ, ਪਹਿਲਾਂ ਹੀ ਬਹੁਤ, ਉਹਨਾਂ ਨੇ ਹੋਰ ਮੋਡੀਫਿਕੇਸ਼ਨ ਕਰਾ ਕੇ ਟਰੈਕਟਰ ਦੀ ਜਾਨ ਬਣਾ ਦਿੱਤੀ ਜਮਾਂ।
ਫਿਰ ਤਾਂ ਕਹਿੰਦੇ ਮੋਡੀਫਿਕੇਸ਼ਨ ਹੋ ਜਾਂਦੀ।
ਇਹ ਨਹੀਂ ਹੁਣ ਦੱਸ, ਉਹਨਾਂ ਨੇ ਬਾਹਰ ਜਾਣਾ ਕਰਕੇ ਆਪਾਂ ਨੂੰ ਦੇ ਗਏ ਟਰੈਕਟਰ ਬੰਦੇ।
ਸਹੀ ਗੱਲ ਆ ਬਈ।
ਹਾਂ, ਆਪਣੇ ਬੰਦੇ ਲਿਹਾਜੀ, ਆਪਾਂ ਗੱਲ ਵੀ ਕਰਾ ਦਿਆਂਗੇ, ਕਹਾਂਗੇ ਤਾਂ ਗਾਰੰਟੀ ਵਾਰੰਟੀ ਵੀ ਨਾਲ ਮਿਲੂਗੀ।
ਸਹੀ ਗੱਲ ਆ ਬਈ।
ਉਹ ਨਹੀਂ ਗੱਲ ਯਾਰ, ਜਿਹੜੀ ਚੀਜ਼ ਕਹਿ ਕੇ ਦੇਵਾਂਗੇ, ਕਹਿ ਕੇ ਦੱਸ ਕੇ ਦੇਵਾਂਗੇ ਯਾਰ, ਆਪਣੀ ਆਦਤ ਹੀ ਨਹੀਂ ਉਦਾਂ ਦੀ।
ਉਸ ਤੋਂ ਅਗਲਾ ਟਰੈਕਟਰ ਬਾਈ?
ਉਸ ਤੋਂ ਅਗਲਾ ਫਾਰਮ 60 ਹੈ ਜੀ।
ਫਾਰਮ 60 ਬਾਈ।
ਫਾਰਮ 60 ਹੈ, 2008 ਮਾਡਲ ਹੈ ਜੀ, ਬਹੁਤ ਹੀ ਵਧੀਆ ਟਰੈਕਟਰ ਕੰਡੀਸ਼ਨ ਦਾ ਜੀ, ਸਾਫ ਸੁਥਰਾ। ਇਹ ਨਾਂ ਨਹੀਂ ਹੋਣਾ ਜੀ, ਹਰਿਆਣਾ ਨੰਬਰ, ਐਨਓਸੀ ਮਿਲੂਗੀ ਆਪਣੇ ਕੋਲੋਂ।
ਹਾਂ, ਜੋ ਗੱਲ ਹੈਗੀ ਪਹਿਲਾਂ ਦੱਸ ਦਈਏ।
ਹਾਂ, ਐਨਓਸੀ ਨਹੀਂ ਮਿਲਣੀ ਜੀ, ਉਵੇਂ ਐਫੀਡੇਵਿਟ ਮਿਲ ਜੂਗਾ ਜੀ।
ਬਿਲਕੁਲ ਇੱਕ ਨੰਬਰ ਟਰੈਕਟਰ ਹੈ, ਇੰਜਨ ਗੇਅਰ ਦਾ, ਬੈਟਰੀ ਤੱਕ ਨਵੀਂ ਹੈ, ਸਰਵਿਸ ਅਗਲੇ ਇੰਜਨ ਦੀ ਸਾਰੀ ਤਾਜ਼ੀ ਹੋਈ ਵੀ ਹੈ।
ਠੀਕ ਆ ਬਾਈ।
ਪਿਛਲੇ ਹਿੱਸੇ ਦਾ ਸਾਰਾ ਤੇਲ ਬਦਲਿਆ ਬੰਦੇ ਨੇ। ਆਪਣੇ ਕੋਈ ਬੰਦੇ ਕੋਲ ਟਰੈਕਟਰ ਗਿਆ ਸੀਗਾ, ਉਹ ਹੁਣ ਬਦਲ ਕੇ ਆਪਣੇ ਤੋਂ 2020 ਮਾਡਲ ਸਪੈਸ਼ਲ ਐਡੀਸ਼ਨ ਲੈ ਗਿਆ।
ਠੀਕ ਆ, ਸਪੈਸ਼ਲ ਐਡੀਸ਼ਨ ਲੈ ਗਏ।
ਟਰੈਕਟਰ 'ਚ ਭੋਰਾ ਵੀ ਕਮੀ ਹੋਵੇ ਤਾਂ ਜ਼ਿੰਮੇਵਾਰੀ ਹੈ।
ਠੀਕ ਆ ਬਾਈ।
ਬਿਲਕੁਲ ਇੱਕ ਨੰਬਰ ਟਰੈਕਟਰ ਹੈ ਜੀ।
ਤੇ ਬਾਈ ਕੀ ਡਿਮਾਂਡ ਕਰਦੇ ਹੋ ਇਹਦੀ?
ਇਹ ਸਿਰਫ 2,65,000 ਰੁਪਏ ਦਾ ਜੀ। ਟਾਇਰ 70 75 ਪੈਸੇ MRF ਦੇ, ਟਰੈਕਟਰ ਇੱਕ ਨੰਬਰ ਹੈ ਜੀ।
2,65,000 ਰੁਪਏ ਦਾ ਬਾਈ। ਤੇ ਉਸ ਤੋਂ ਅਗਲਾ ਬਾਈ
ਅਗਲਾ ਆ ਗਿਆ ਜੀ 265 ਮਹਿੰਦਰਾ, 2019 ਮਾਡਲ ਹੈ ਜੀ।
ਭੂਮੀ ਪੁੱਤਰ ਹੈ ਨਾ, 2065, ਕਿਆ ਬਾਤ, ਇਹ ਵੀ ਜਮਾਂ ਨਵਾਂ ਹੀ ਪਿਆ ਬਈ ਹਨਾ।
ਹਾਂਜੀ, ਜਮਾਂ ਨਵਾਂ ਟਰੈਕਟਰ ਹੈ, 2019 ਮਾਡਲ ਹੈ ਜੀ, 265 ਮਹਿੰਦਰਾ, ਮੁਕਤਸਰ ਨੰਬਰ ਹੈ ਜੀ ਇਹ।
ਠੀਕ ਆ ਬਾਈ।
ਬਿਲਕੁਲ ਪੂਰੀ ਵਧੀਆ ਇੱਕ ਨੰਬਰ ਟਰੈਕਟਰ ਹੈ ਜੀ। ਇਹ ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕਾਂ ਵਾਲਾ ਜੀ।
ਅੱਛਾ, ਪਾਵਰ ਸਟੀਅਰਿੰਗ ਵੀ ਹੈ ਵੀ।
ਪਾਵਰ ਸਟੀਅਰਿੰਗ ਆ ਤੇ ਤੇਲ ਬ੍ਰੇਕਾਂ 'ਚ ਹੈ ਜੀ।
ਠੀਕ ਆ ਬਾਈ।
ਹਾਂਜੀ, ਤੇਲ ਬ੍ਰੇਕਾਂ 'ਚ।
ਪਾਵਰ ਸਟੀਅਰਿੰਗ ਆ ਬਾਈ। ਇਹ ਕਿਹੜਾ ਮਾਡਲ ਆ ਬਾਈ? ਇਹ 19 ਮਾਡਲ ਬਈ, ਇਹ ਤਾਂ ਜਮਾਂ ਨਵਾਂ ਪਿਆ ਨਾ, PB30 number ਆ ਬਾਈ।
ਇਹ 19 ਮਾਡਲ ਹੈ ਜੀ, PB30 number ਹੈ ਜੀ। ਹਾਂਜੀ,
ਕੀ ਡਿਮਾਂਡ ਬਾਈ ਇਹਦੀ?
ਇਹ ਸਿਰਫ ਖੋਸਾ ਸਾਹਿਬ 3,65,000 ਰੁਪਏ ਦਾ। ਹਲਕਾ ਫੁਲਕਾ ਮਾਨਤਾਨ ਹੋ ਜਾਊਗਾ, 3,25,000-30,000 ਦਾ ਲੋਨ ਵੀ ਕਰਾ ਦੂੰਗਾ।
3,65,000। ਠੀਕ ਆ ਬਾਈ,
ਇਹ ਤੇ 3,25,30,000 ਦਾ ਲੋਨ ਵੀ ਹੋ ਜਾਊਗਾ।
ਲੋਨ ਵੀ ਹੋ ਜਾਊਗਾ ਬਾਈ ਹਨਾ।
ਹਾਂ, ਉਸ ਤੋਂ ਅਗਲਾ 855 2021 ਮਾਡਲ, 16 9 ਦੇ 18, 16 9 28 ਦੇ ਟਾਇਰਾਂ 'ਚ ਹੈਗਾ ਜੀ।
ਤੇ ਉਸ ਤੋਂ ਅਗਲਾ ਬਾਈ? ਠੀਕ ਆ ਬਾਈ।
ਬਿਲਕੁਲ ਇਹ ਵੀ ਟਰੈਕਟਰ ਨਵਾਂ ਨੋਕਾ, ਸਭ ਕੁਝ ਨਾਲ ਦਾ ਜੀ ਇਹਦਾ ਟਰੈਕਟਰ ਦਾ।
ਕਿਆ ਬਾਤ ਹੀ ਹੈ ਵੀ, ਦੇਖੋ ਆ ਵੱਡੇ ਟਾਇਰਾਂ ਦੇ ਵਿੱਚ,
ਬਿਲਕੁਲ ਇੱਕ ਨੰਬਰ ਟਰੈਕਟਰ ਹੈ ਜੀ, ਪੂਰਾ ਸਾਫ ਸੁਥਰਾ ਟਰੈਕਟਰ।
ਇਹ ਵੀ 5 ਸਟਾਰ ਦੇ ਵਿੱਚ ਹੀ ਹੈ ਨਾ ਬਾਈ।
ਹਾਂਜੀ, ਹਾਂ, 5 ਸਟਾਰ IPT ਵਾਲਾ ਟੌਪ ਵਾਲਾ ਮਾਡਲ ਹੀ ਹੈ ਜੀ।
5 ਸਟਾਰ ਵਾਲਾ ਹੀ ਹੈ ਮੈਂ ਕਿਹਾ ਵੀ। ਹਾਂਜੀ ਹਾਂਜੀ।
ਬਿਲਕੁਲ ਇੱਕ ਨੰਬਰ ਟਰੈਕਟਰ ਹੈ ਜੀ।
ਇਹ ਪੰਜਾਬ ਨੰਬਰ ਹੀ ਹੈ ਬਾਈ?
ਨਹੀਂ, ਹਰਿਆਣਾ ਜੀ ਇਹ, NOC ਮਿਲ ਜੂਗੀ ਜੀ।
ਇਹ ਹਰਿਆਣਾ ਨੰਬਰ ਹੈ, NOC ਮਿਲ ਜੂਗੀ ਬਾਈ।
ਹਾਂਜੀ,
ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ 6,75,000 ਰੁਪਏ ਜੀ।
6,75,000 ਰੁਪਇਆ।
ਹਾਂਜੀ,
ਤੇ ਉਸ ਤੋਂ ਅਗਲਾ ਬਾਈ?
ਉਸ ਤੋਂ ਅਗਲਾ ਫਾਰਮ 60 10 ਮਾਡਲ ਹੈ ਜੀ। ਇਹ ਪਾਵਰ ਦੂਜਾ ਹੈਗਾ ਆਪਣਾ ਡਬਲ ਕਲੱਚ ਹੈ ਤੇ ਰਿਵਰਸ PTO ਦੇ ਵਿੱਚ ਹੈ ਜੀ, 14 ਦੇ ਟਾਇਰਾਂ 'ਚ ਹੈ ਜੀ।
ਰਿਵਰਸ PTO ਦੇ ਵਿੱਚ, 14 ਦੇ ਟਾਇਰਾਂ ਦੇ ਵਿੱਚ ਆ ਬਈ।
ਹਾਂਜੀ, ਪੂਰਾ ਵਧੀਆ ਟਰੈਕਟਰ ਹੈ ਜੀ, ਇੱਕ ਨੰਬਰ ਇੰਜਨ ਗੇਅਰ ਦਾ, ਭਾਵੇਂ ਵਾਹ ਕੇ ਤਸੱਲੀ ਕਰਕੇ ਲੈ ਜੇ, ਪੂਰਾ ਸਾਫ ਸੁਥਰਾ ਟਰੈਕਟਰ ਹੈ।
ਲੁੱਕ ਵੇਖੋ ਵੀ ਟਰੈਕਟਰ ਦੀ। ਇਹਦੀ ਕੀ ਡਿਮਾਂਡ ਕਰਦੇ ਹੋ ਬਾਈ?
ਇਹਦੀ 2,95,000 ਰੁਪਏ।
2,95,000 ਰੁਪਇਆ ਬਾਈ।
ਹਾਂਜੀ, ਇਹ ਨਾ ਹੋ ਜਾਊਗਾ ਬੰਦੇ ਦੇ NOC ਦੇ ਦਾਂਗੇ ਆਪਾਂ।
ਕਿਆ ਬਾਤ ਹੈ, ਲਾਈਟਾਂ ਲੂਟਾਂ ਪੂਰੀਆਂ ਲੱਗਿਆ, ਮਾਹੌਲ ਬਣਾਇਆ ਵੀ ਹੈ ਨਾ ਵੀਰੇ।
ਹਾਂਜੀ, ਪੂਰਾ ਵਧੀਆ ਟਰੈਕਟਰ ਹੈ। ਆ ਗਿਆ 5620, 2022 ਮਾਡਲ ਹੈ ਜੀ।
5620 ਬਾਈ। ਠੀਕ ਆ ਬਾਈ।
ਬਿਲਕੁਲ ਨਵਾਂ ਟਰੈਕਟਰ ਹੈ, 907 ਘੰਟੇ ਚੱਲਿਆ ਹੋਇਆ ਜੀ।
ਲੈ ਵੀ ਸਪੀਕਰ
ਨਵੇਂ ਦਾ ਨਵਾਂ ਟਰੈਕਟਰ ਜੀ, ਬਿਲਕੁਲ ਸ਼ੋਰੂਮ ਹੈ ਜੀ।
ਦੇਖੋ ਵੀ, ਲੁੱਕ ਜਮਾਂ ਨਵਾਂ ਟਰੈਕਟਰ ਬਾਈ,
ਹਾਈਡਰੀ ਸੀਟ ਤੇ ਪੰਨੇ ਪੁੰਨੇ ਵੀ ਉਵੇਂ ਲੱਗੇ ਜੀ।
ਪਲੱਸ ਮੈਟ ਮੂਡ ਵੀ ਪੂਰਾ ਕੀਤਾ ਨਾ ਬਾਈ।
ਹਾਂਜੀ ਹਾਂਜੀ, ਪੂਰਾ ਵਧੀਆ ਟਰੈਕਟਰ, ਉਹ ਨਹੀਂ ਜੀ।
ਲੈ ਵੀ ਪੰਨੇ ਪੂਰੇ ਜਿਹੜੇ ਮਤਲਬ ਸਾਈਡਾਂ ਤੇ ਪੂਰੀ ਫਿਲਮ ਵਗੈਰਾ ਲੱਗੀ। ਤੇ ਬਾਈ ਜੀ ਇਹ ਕਿਹੜਾ ਮਾਡਲ ਆਪਣਾ?
ਇਹ 2022 ਮਾਡਲ ਹੈ ਖੁਦ ਸਾਹਿਬ।
2022 ਮਾਡਲ। ਕੀ ਡਿਮਾਂਡ ਆ ਬਈ ਇਹਦੀ?
ਇਹਦੀ ਡਿਮਾਂਡ ਹੈਗੀ ਜੀ 9,65,000।
9,65,000 ਬਾਈ।
ਹਾਂਜੀ, ਇਹ ਤੇ ਵੀ ਲੋਨ ਦੀ ਸੁਵਿਧਾ ਆਪਣੀ ਹਰੇਕ ਟਰੈਕਟਰ ਤੇ ਹੈਗੀ ਹੈ।
ਇਹ ਵੀ CRD ਆ ਗਿਆ ਨਾ ਬਾਈ ਨਵਾਂ?
ਨਹੀਂ ਨਹੀਂ, CRD ਤੋਂ ਬਿਨਾਂ ਇਹ 22 ਤੱਕ ਸੀ।
ਹਾਂ, ਨਹੀਂ ਨਹੀਂ, ਉਹ ਨਵਾਂ ਆ ਗਿਆ ਮੈਂ ਕਿਹਾ,
ਹਾਂ, ਨਵਾਂ CRD ਆ ਗਿਆ, ਇਹ ਹੁਣ CRD ਤੋਂ ਬਿਨਾਂ 23 22 ਦੇ ਲਾਸਟ CRD ਆ ਗਈ 23 ਚ।
ਇਹ ਬਿਨਾਂ ਵਾਲਾ। ਹਾਂ, ਉਹੀ ਆਖਿਆ ਨਾ ਵੀ ਇਹਦਾ ਇਹ ਵੀ ਬੰਦ ਹੋ ਗਿਆ ਹੁਣ, ਲਾਸਟ ਵਾਲੇ ਪੀਸ ਹੀ ਹੈ ਬਾਈ।
ਇਹ ਬਸ ਇਹ ਲਾਸਟ ਵਾਲੇ ਪੀਸ ਹੀ ਹੈ ਸਮਝ ਲਓ। ਹਾਂ, ਇਹ ਲਾਸਟ ਵਾਲੇ ਪੀਸ ਹੀ ਆਪਣੇ ਕੋਲ।
ਸਹੀ ਗੱਲ ਆ। ਤੇ ਉਸ ਤੋਂ ਅਗਲਾ ਬਾਈ?
ਉਸ ਤੋਂ ਅਗਲਾ 69 ਜੀ, 969 ਹੈ ਜੀ।
969 ਬਾਈ।
ਇਹ ਵੀ 22 ਮਾਡਲ ਹੀ ਹੈ ਜੀ, ਇਹ ਵੀ ਨਵਾਂ ਹੈ ਜੀ ਬਿਲਕੁਲ।
ਇਹ ਤਾਂ ਜਮਾਂ ਨਵਾਂ ਪਿਆ ਨਾ ਬਾਈ।
ਇਹਦੇ ਟਾਇਰ ਵੀ ਕਿਸੇ ਨੇ ਸ਼ੌਂਕ ਨਾਲ 17 ਨੰਬਰ ਵਾਲੇ ਪਵਾ ਦੇ ਜੀ, ਅਗਲੇ ਟਾਇਰ ਵੀ ਵੱਡੇ ਮੂਸੇ ਵਾਲੇ ਪਵਾਏ BKT ਦੇ ਸ਼ੌਂਕ ਨਾਲ।
ਠੀਕ ਆ, ਕਿਆ ਬਾਤ ਹੀ ਹੈ ਬਾਈ।
ਬਿਲਕੁਲ ਨਵੇਂ ਦਾ ਨਵਾਂ ਟਰੈਕਟਰ ਹੈ ਜੀ, ਸ਼ੋਰੂਮ 700 ਘੰਟੇ ਚੱਲੇ ਵੀ।
700 ਘੰਟਾ ਚੱਲਿਆ ਬਈ ਹਨਾ।
ਹਾਂਜੀ,
ਲੈ ਵੀ ਦੇਖੋ, ਬਹੁਤ ਉੱਚਾ ਬਣ ਜਾਂਦਾ ਨਾ ਵੀ ਥੱਲੋਂ ਵੀ।
ਬਹੁਤ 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 ਜੀ।
ਤੇ ਬਾਈ ਇਹਦੀ ਕੀ ਡਿਮਾਂਡ ਆ ਆਪਣੀ?
ਇਹਦੀ 8.25 ਲੱਖ ਰੁਪਏ।
8.25 ਲੱਖ ਰੁਪਈਆ ਬਾਈ।
ਹਾਂਜੀ। ਅੱਗੇ ਆ ਗਈ ਸੋਨਾਲੀਕਾ 60।
DI 60।
ਇਹ 2021 ਮਾਡਲ ਹੈ ਜੀ।
ਇਹ ਸਿਕੰਦਰ ਵਾਲਾ ਮਾਡਲ ਹੈ ਨਾ ਬਾਈ?
ਸਿਕੰਦਰ ਵਾਲਾ ਮਾਡਲ, 3 ਸਪੀਡ ਵਾਲਾ ਜੀ, ਚੇਂਜਰ ਵਾਲਾ, 3 ਸਪੀਡ ਵਾਲਾ ਆਉਂਦਾ ਜੀ ਇਹ।
ਕਿਆ ਵਾ, ਠੀਕ ਆ ਬਾਈ।
2021 ਮਾਡਲ ਹੈ ਜੀ ਇਹ।
ਇੱਕ ਜਮਾਂ ਹੀ ਨਵਾਂ ਹੀ ਆ ਬਾਈ, ਹੈ ਨਾ?
ਬਿਲਕੁਲ ਜਮਾ ਜੈਨੂਅਨ ਹੈ ਜੀ, ਸਾਰਾ ਨੰਬਰ ਫਰੀਦਕੋਟ ਦਾ ਨੰਬਰ ਹੈ ਜੀ, ਲੋਕਲ ਹੀ ਹੈ।
ਦੇਖੋ PB number ਆ ਬਾਈ, ਪਲੱਸ ਟਾਇਰ ਵੀ ਬਹੁਤ ਵਧੀਆ ਕੰਡੀਸ਼ਨ ਦੇ ਪਏ ਆ।
ਹਾਂਜੀ, ਉਵੇਂ ਹੀ ਪਿਆ ਰੇਟ ਸਾਰਾ ਜੀ।
ਬਾਕੀ ਬਈ ਇਹਦੀ ਕੀ ਡਿਮਾਂਡ ਕਰ ਰਹੇ ਆ ਆਪਾਂ?
ਇਹਦੀ ਡਿਮਾਂਡ ਸਿਰਫ 6 ਲੱਖ ਤੇ 65,000 ਰੁਪਏ ਜੀ।
6,65,000 ਰੁਪਇਆ ਨਾ।
ਹਾਂਜੀ,
ਸਿਕੰਦਰ ਦੇ ਵਿੱਚ ਵੀ ਬਹੁਤ ਜ਼ਿਆਦਾ ਸਾਫ ਪਿਆ ਟਰੈਕਟਰ, ਹੈ ਨਾ?
ਬਿਲਕੁਲ ਨਵਾਂ ਟਰੈਕਟਰ ਹੈ ਜੀ।
ਉਸ ਤੋਂ ਅਗਲਾ ਬਾਈ
ਅਗਲਾ ਹੈਗਾ ਜੀ ਹਾਲੈਂਡ ਸਪੈਸ਼ਲ ਐਡੀਸ਼ਨ, ਲਾਸਟ ਵਾਲਾ ਪੀਸ ਇਹ ਜੀ, 22 ਮਾਡਲ ਹੈ।
22 ਮਾਡਲ।
22 ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ ਇਹ। ਸਿਰਫ ਮੈਨੂੰ ਲੱਗਦਾ 5 6 700 ਘੰਟਾ ਚੱਲਿਆ ਜੀ।
ਠੀਕ ਆ ਬਾਈ, ਕਿਆ ਬਾਤ ਹੀ ਆ ਬਈ ਇਹ ਵੀ।
ਹਾਂ, ਜਮਾ ਨਵਾਂ ਟਰੈਕਟਰ ਹੈ ਜੀ।
ਟਾਇਰ ਦੇਖੋ ਵੀ ਪੂਰੇ ਨਵੇਂ ਪਏ ਆ।
ਉਵੇਂ ਸਾਰਾ ਨਵਾਂ ਟਰੈਕਟਰ ਹੀ ਨਵਾਂ ਹੈ ਖੁਦ ਸਾਹਿਬ।
ਹਾਂ ਸਹੀ ਗੱਲ ਹੈ ਜੇ ਟਰੈਕਟਰ ਹੀ ਨਵਾਂ ਬਾਈ, ਹੈ ਨਾ?
ਹਾਂ, 22 ਦੇ ਵੀ ਮੈਨੂੰ ਲੱਗਦਾ 6ਵੇਂ 7ਵੇਂ ਮਹੀਨੇ ਦਾ ਟਰੈਕਟਰ ਹੈ।
ਤੇ ਬਾਈ ਇਹ PB number ਹੈ ਵੀ ਕਿ ਇਹ ਹਰਿਆਣਾ ਨੰਬਰ ਹੈ?
ਨਹੀਂ, ਹਰਿਆਣਾ NOC ਮਿਲ ਜੂਗੀ, ਉਹ 10,000 ਰੁਪਏ ਲੱਗਣਾ, ਅਗਲੇ ਜ਼ਿਲ੍ਹੇ ਦਾ ਨੰਬਰ ਲੱਗ ਜੂਗਾ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦੀ 865 ਜੀ।
865 ਬਾਈ।
ਹਾਂਜੀ, ਇਹ ਬੰਦ ਹੋਣੇ ਕਰਕੇ ਨਾ ਖੁਦ ਸਾਹਿਬ ਇਹਨਾਂ ਦੇ ਹੁਣ ਰੇਟ ਬਹੁਤ ਪਿੱਛੋਂ ਹੀ ਹਾਈ ਮਿਲਦੇ ਆ।
ਪਿੱਛੋਂ ਮੈਨੂੰ ਤਾਂ ਲੱਗਦਾ ਵੀ ਉਹ ਵੀ ਮਿਲਦਾ ਨਵਾਂ ਵੀ, ਨਵੇਂ ਦੀ ਕੀਮਤ 'ਚ
ਨਵਾਂ ਨਹੀਂ ਆਉਂਦਾ ਜੀ, ਨਵੇਂ ਨੂੰ ਘੱਟ ਲੈ ਕੇ ਰੋਕਦਾ ਜੀ, ਇਹੀ ਜ਼ਿਆਦਾ ਲੈਂਦੇ ਆ।
ਇਹ ਜ਼ਿਆਦਾ ਲੈਂਦੇ ਆ ਬਈ।
ਬਾਕੀ ਆ ਤੁਹਾਡੀ ਮੂਡ ਤੇ ਡਿਪੈਂਡ ਆ ਜੀ ਲੋਕਾਂ ਦਾ।
ਪਤਾ ਨਹੀਂ ਕੀ ਲੈਣਾ ਜਿਹੜਾ ਅਗਲੇ ਨੇ, ਬਸ ਸਹੀ ਗੱਲ ਆ ਬਈ।
ਹਾਂ, ਕਿਸੇ ਨੇ ਕੀ ਲੈ ਲੈਣਾ ਕੋਈ ਸਮਝ ਨਹੀਂ ਆਉਂਦੀ ਜੀ।
ਉਸ ਤੋਂ ਅਗਲਾ ਆ ਗਿਆ ਵੀ
ਉਸ ਤੋਂ ਅਗਲਾ 56 ਵੀ 4 ਵੀਲ ਹੈ।
4 ਵੀਲ।
ਇਹ 2021 ਮਾਡਲ ਹੈ ਜੀ, 21 ਦੇ ਲਾਸਟ 10ਵੇਂ ਮਹੀਨੇ ਦਾ ਜੀ।
ਕਿਆ ਬਾਤ ਹੀ ਬਈ, ਹਨਾ ਬਈ।
ਬਿਲਕੁਲ ਨਵਾਂ ਟਰੈਕਟਰ ਹੈ ਜੀ, 8 9 900 ਘੰਟੇ ਇਹ ਚੱਲਿਆ ਹੋਇਆ।
ਦੇਖੋ ਵੀ ਬਾਈ ਇਹ PB number ਕੇ ਵੀ ਹਰਿਆਣਾ, ਹਰਿਆਣਾ ਨੰਬਰ ਆ ਵੀ।
ਨਹੀਂ, ਹਰਿਆਣਾ ਜੀ।
ਬਹੁਤ ਜ਼ਿਆਦਾ ਸਾਫ ਪਿਆ ਟਰੈਕਟਰ ਤੇ ਵੇਖੋ ਕੋਈ ਮੈਟ ਮੂਡ ਪੂਰਾ ਸ਼ੌਂਕ ਨਾਲ ਰੱਖਿਆ ਟਰੈਕਟਰ। ਬਾਈ ਕੋਲੇ ਜਿੰਨੇ ਵੀ ਟਰੈਕਟਰ ਵੇਖੇ ਆ ਸਾਰੇ ਜਿਵੇਂ ਸ਼ੌਂਕੀ ਆ ਬੰਦੇ ਕੋਲੇ ਆਏ ਹੁੰਦੇ ਆ ਜਿਵੇਂ, ਕਿਉਂ ਬਾਈ?
ਬਿਲਕੁਲ ਆਪਾਂ ਸਾਫ ਸੁਥਰਾ ਲੈਣੇ ਟਰੈਕਟਰ ਯਾਰ।
ਸਾਫ ਸੁਥਰਾ ਬਾਈ। ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਆ?
ਇਹਦੀ ਹੈਗੀ ਹੈ ਜੀ ਸਿਰਫ 12 ਲੱਖ ਤੇ 25,000 ਰੁਪਇਆ ਜੀ।
12,25,000 ਰੁਪਇਆ।
ਹਾਂਜੀ,
ਤੇ ਉਸ ਤੋਂ ਅਗਲਾ ਵੀ ਆ ਗਿਆ।
ਉਸ ਤੋਂ ਅਗਲਾ 855 3 ਸਪੀਡ ਹੈ ਜੀ, 22 ਦੇ ਲਾਸਟ 11ਵੇਂ ਮਹੀਨੇ ਟਰੈਕਟਰ ਹੈ ਜੀ ਇਹ। ਬਿਲਕੁਲ ਨਵਾਂ, 6-700 ਘੰਟਾ ਚੱਲਿਆ ਹੋਇਆ ਜੀ।
ਕਿਆ ਬਾਤ ਹੈ, ਪੰਨੇ
ਆਹ ਅੱਗੇ ਧੱਕੇ ਵਾਲਾ ਬੰਪਰ ਲੱਗਿਆ, ਟੈਂਕੀ ਬਣੀ ਵੀ ਤੇਲ ਵਾਲੀ ਜੀ।
ਸਾਈਡ ਗੇਅਰ ਦੇ ਵਿੱਚ ਹੈ ਨਾ ਬਈ, ਇਹ ਜਿਹੜਾ ਨਵਾਂ ਮਾਡਲ ਆਇਆ ਸੀ ਉਹੀ ਆ।
ਹਾਂ, ਟੌਪ ਵਾਲਾ ਮਾਡਲ, ਸਾਈਡ ਗੇਅਰ ਜੀ ਆਉਣਾ, 3 ਸਪੀਡ ਜੀ।
ਹਾਂ ਬਾਈ
ਫਾਈਬਰ ਹੁੱਡ ਲੱਗਿਆ ਹੋਇਆ ਜੀ। ਆਹ ਬੰਪਰ ਤੇ ਨਾ ਤੇਲ ਵਾਲੀ ਟੈਂਕੀ ਬਣਾਈ ਵੀ ਆਵੇ, ਥੱਲੇ ਟੀ ਲਾ ਕੇ ਚਾਲੂ ਆ ਕੰਮ ਸਾਰਾ, ਤੇਲ ਹੀ ਪਾਉਣਾ ਇਕੱਲਾ।
ਚਾਲੂ ਆ ਬਾਈ। ਕਿਆ ਬਾਤ ਹੀ ਆ ਬਈ ਕੰਮ ਨਾ,
ਨਾਲੇ ਧੱਕੇ ਵਾਲਾ ਘੱਟੋ ਘੱਟ 22-23 ਹਜ਼ਾਰ ਦਾ ਬੰਪਰ ਹੀ ਹੈ ਜੀ, ਕਿੱਡਾ ਵੇਖ ਲਓ ਮਜ਼ਬੂਤ, ਕਿੱਡੀ ਮੋਟੀ ਲੱਗੀ ਹੋਈ ਆ।
ਸਹੀ ਗੱਲ ਆ
ਬਿਲਕੁਲ ਨਵਾਂ ਟਰੈਕਟਰ ਆ ਖੋਸਾ ਸਾਹਿਬ।
ਬਾਈ। ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ 7 ਲੱਖ ਤੇ 65,000 ਜੀ।
7,65,000 ਰੁਪਇਆ।
ਹਾਂਜੀ,
ਇਹ ਵੀ ਨਾ ਸ਼ੋ, ਇਹ ਵੀ ਸ਼ੋ ਬੰਦ ਹੋ ਗਈ ਹੈ ਨਾ ਵੀ ਨਵੀਂ ਚ ਆ ਗਿਆ ਹੁਣ।
ਹਾਂਜੀ ਹਾਂਜੀ, ਇਹ ਬੰਦ ਹੋ ਗਈ ਜੀ, ਇਹ 22 ਦੇ ਲਾਸਟ ਵਾਲੇ ਪੀਸਾਂ 'ਚ ਬੰਦ ਹੋ ਗਈ।
ਦੇਖੋ ਵੀ ਜਿਵੇਂ ਬਾਕੀ ਵੀਡੀਓ ਆਪਣੀ ਚੱਲਦੀ, ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਬਾਈ। ਬਾਕੀ ਜੋ ਵੀ ਆਪਣੀ ਰਾਏ ਮਸ਼ਵਰਾ ਰੱਖਿਆ ਕਰੋ। ਬਾਈ ਦਾ ਆਪਾਂ ਨੰਬਰ ਇੱਕ ਵਾਰੀ ਫੇਰ ਬੋਲਾਂਗੇ, ਐਡਰੈਸ ਬੋਲਾਂਗੇ ਤੇ ਬਾਈ ਨੂੰ ਵੀ ਫੋਨ ਕਰੋ। ਬਾਈ ਕੋਲੇ ਘਰੇ ਵਿੱਚ ਸੁਵਿਧਾ, ਮਤਲਬ ਇਹ ਨਹੀਂ ਕੋਈ ਮੰਡੀ ਵਾਲਾ ਕੰਮ ਹੈ ਨਹੀਂ ਬਾਈ ਕੋਲੇ।
ਹਾਂਜੀ ਹਾਂਜੀ, ਘਰੇ ਨਾ ਹੀ ਅਸੀਂ ਮੰਡੀ ਜਾਂਦੇ ਹਾਂ ਜੀ, ਜਦੋਂ ਮਰਜ਼ੀ ਆ ਜਾਓ ਜੀ।
ਹਾਂ, ਫੁੱਲ ਲੋਨ ਦੀ ਸੁਵਿਧਾ ਬਾਈ ਕੋਲੇ, ਸਾਰਾ ਕੁਝ ਜਿਹੜਾ ਮਰਜ਼ੀ ਇੱਥੇ ਏਜੰਟ ਆ ਕੇ ਉਹ ਕਰ ਦੂਗਾ ਤੁਹਾਡਾ ਲੋਨ ਵਗੈਰਾ ਵੀ। ਤੁਹਾਡੇ ਘਰੇ ਆ ਕੇ ਚੈੱਕ ਕਰੋ, ਜਿਹੜਾ ਕੁਛ ਆਖੋਗੇ ਉਵੇਂ ਹੋ ਜੂ ਬਾਈ। ਕਿਉਂ ਬਾਈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਬਾਕੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਪਿਆਰ ਤੇ ਸਤਿਕਾਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ।